ਹਾਂਜੀ ਦੋਸਤੋ, ਅੱਜ ਫੇਰ ਇੱਕ ਵਾਰ ਮੇਰੇ ਬਲੌਗ 'ਚ ਤੁਹਾਡਾ ਸਵਾਗਤ ਹੈ ਤੇ ਅੱਜ ਮੈਂ ਤੁਹਾਨੂੰ ਇੱਕ ਨਵੀਂ ਰਸਮ ਦਿਖਾਵਾਂਗਾ ਜਿਹੜੀ ਵਿਆਹ ਤੋਂ ਬਾਅਦ ਹੁੰਦੀ ਹੈ, ਜਿਸ ਦਾ ਨਾਮ ਹੈ ਗੋਤ ਕਨਾਲਾ। ਦੇਖੋ, ਮੇਰੇ ਪਿਛਲੇ ਪਾਸੇ ਜਿਹੜੀਆਂ ਲੇਡੀਜ਼ ਬੈਠੀਆਂ ਨੇ, ਇਹ ਉਹ ਗੋਤ ਕਨਾਲਾ ਦੀ ਜਿਹੜੀ ਰਸਮ ਹੈ ਉਹੀ ਕਰਨ ਵਾਸਤੇ ਬੈਠੀਆਂ ਨੇ ਤੇ ਤੁਹਾਨੂੰ ਦਿਖਾਉਂਦੇ ਆ ਤੇ ਦੱਸਦੇ ਆ ਕੀ ਹੁੰਦਾ ਗੋਤ ਕਨਾਲਾ। ਗੋਤ ਕਨਾਲਾ ਹੁੰਦਾ ਹੈ ਜਦੋਂ ਨਵੀਂ ਵਿਆਹੀ ਲੜਕੀ ਆਉਂਦੀ ਹੈ ਆਪਣੇ ਸਹੁਰੇ ਘਰ, ਤਾਂ ਉਹ ਆਪਣੇ ਸ਼ਰੀਕੇ ਕਬੀਲੇ ਦੇ ਵਿੱਚ ਜਿਹੜੀਆਂ ਹੋਰ ਬਹੂਆਂ ਹੁੰਦੀਆਂ ਨੇ, ਉਹਨਾਂ ਨਾਲ ਮਿਲ ਕੇ ਇੱਕ ਭਾਂਡੇ ਦੇ ਵਿੱਚ ਬੈਠ ਕੇ ਖਾਣਾ ਖਾਂਦੀਆਂ ਨੇ ਤੇ ਇਸ ਰਸਮ ਨੂੰ ਗੋਤ ਕਨਾਲਾ ਕਿਹਾ ਜਾਂਦਾ ਹੈ। ਗੋਤ ਕਨਾਲੇ ਦਾ ਮਤਲਬ ਇਹ ਹੁੰਦਾ ਵੀ ਨਵੀਂ ਵਿਆਹੀ ਜਿਹੜੀ ਬਹੂ ਹੈ, ਉਸ ਨੂੰ ਆਪਣੇ ਗੋਤ ਦੇ ਵਿੱਚ ਸ਼ਾਮਲ ਕਰਨਾ। ਉਹ ਰਸਮ ਹੁਣ ਆਪਾਂ ਦੇਖੋ ਤੁਹਾਡੇ ਸਾਹਮਣੇ ਇਹ ਸਟਾਰਟ ਕਰਨਗੀਆਂ, ਖਾਣ ਵਾਸਤੇ ਰੱਖ ਲਿਆ ਸਮਾਨ ਤੇ ਹੁਣ ਇਕੱਠੀਆਂ ਇਹ ਖਾਣਾ ਖਾਣਗੀਆਂ ਤੇ ਗੋਤ ਕਨਾਲੇ ਦੀ ਰਸਮ ਆ ਜਿਹੜੀ ਉਹ ਸ਼ੁਰੂ ਹੋ ਗਈ। ਗੋਤ ਕਨਾਲਾ ਜਿਹੜਾ ਸ਼ਬਦ ਆ, ਤੁਹਾਨੂੰ ਮੈਂ ਇਹਦੇ ਵੀ ਅਰਥ ਦੱਸ ਦਵਾਂ ਵੀ ਗੋਤ ਦਾ ਅਰਥ ਹੁੰਦਾ ਘਰਾਣਾ ਜਾਂ ਬੰਸ। ਕਨਾਲੇ ਦਾ ਮਤਲਬ ਹੁੰਦਾ ਮਿੱਟੀ ਦਾ ਬਣਿਆ ਹੋਇਆ ਬਰਤਨ, ਜਿਵੇਂ ਪਰਾਤ ਕਹਿ ਲਓ, ਠੀਕ ਹੈ ਨਾ? ਜਦੋਂ ਇੱਕ ਬਰਤਨ ਦੇ ਵਿੱਚ ਸਾਰੀਆਂ ਬਹੂਆਂ ਜਾਂ ਗੋਤ ਦੇ ਹੋਰ ਮੈਂਬਰਸ ਵਗੈਰਾ ਇੱਕੋ ਭਾਂਡੇ 'ਚ ਖਾਂਦੇ ਨੇ, ਤਾਂ ਨਵੀਂ ਬਹੂ ਨੂੰ ਸਮਝਿਆ ਜਾਂਦਾ ਵੀ ਉਸ ਨੂੰ ਗੋਤ ਦੇ ਵਿੱਚ ਸ਼ਾਮਲ ਕਰ ਲਿਆ ਤੇ ਇਸੇ ਰਸਮ ਨੂੰ ਗੋਤ ਕਨਾਲਾ ਕਿਹਾ ਜਾਂਦਾ ਹੈ। ਇਹ ਸਾਡੇ ਮਾਲਵੇ ਦੇ ਵਿੱਚ ਬਹੁਤ ਜਗ੍ਹਾ ਤੇ ਮਨਾਈ ਜਾਂਦੀ ਹੈ। ਹਾਂ, ਪਹਿਲਾਂ ਇਹ ਜਿਹੜੀ ਨਵੀਂ ਵਿਆਹੀ ਲੜਕੀ ਆ ਅਮਨਦੀਪ ਕੌਰ, ਇਹ ਬਾਕੀ ਜਿਹੜਾ ਹੋਰ ਸਾਡਾ ਸ਼ਰੀਕਾ ਕਬੀਲਾ, ਬਹੂ ਰਾਣੀਆਂ, ਉਹ ਬੈਠੀਆਂ, ਦੇਖ ਲਓ ਤੁਸੀਂ। ਤੇ ਇਹ ਗੋਤ ਕਨਾਲੇ ਦੀ ਰਸਮ ਆ ਜਿਹੜੀ ਇਹ ਚੱਲ ਰਹੀ ਹੈ ਜੀ। ਇੱਕ ਦੂਜੇ ਨਾਲ, ਜਿਵੇਂ ਤੁਹਾਨੂੰ ਦੱਸਿਆ ਵੀ ਇਕੱਠਿਆਂ ਖਾਣ ਦੀ ਜਿਹੜੀ ਰਸਮ ਹੈ ਉਹ ਚੱਲ ਰਹੀ ਹੈ। ਇੱਕ ਦੂਜੇ ਦੇ ਮੂੰਹ 'ਚ, ਮਤਲਬ ਮੂੰਹ ਮਿੱਠਾ ਕਰਾ ਰਹੀਆਂ ਨੇ। ਇਹ ਹੀ ਗੋਤ ਕਨਾਲਾ ਜਿਹੜੀ ਆਪਣੀ ਬਹੁਤ ਟ੍ਰੈਡੀਸ਼ਨਲ ਰਸਮ ਹੈ, ਇਹ ਵਿਆਹ ਤੋਂ ਬਾਅਦ ਜਿਹੜੀ ਆਪਾਂ ਨਿਭਾਉਂਦੇ ਆ। ਦੇਖੋ ਜੀ।